ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਤੇ ਹੈਲਦੀ ਚਿੱਲੇ, ਜੋ ਕਿ ਆਪਾਂ ਬੱਚਿਆਂ ਦੇ ਲੰਚ ਬਾਕਸ ਵਾਸਤੇ ਸਪੈਸ਼ਲ ਤੌਰ ਤੇ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਜਾਂਦੇ ਹਨ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਚਲੋ ਆਪਾਂ ਹੁਣ ਚਿੱਲੇ ਬਣਾਉਣੇ ਸ਼ੁਰੂ ਕਰਦੇ ਹਾਂ। ਇੱਥੇ ਮੈਂ ਇੱਕ ਸ਼ਿਮਲਾ ਮਿਰਚ ਲਈ ਹੈ, ਦੋ ਗਾਜਰਾਂ ਲਈਆਂ ਹਨ, ਇੱਕ ਟਮਾਟਰ ਤੇ ਦੋ ਪਿਆਜ਼ ਲਏ ਹਨ। ਇਹਨਾਂ ਸਾਰਿਆਂ ਨੂੰ ਮੈਂ ਬਰੀਕ ਕ੍ਰਸ਼ ਕਰ ਲਿਆ ਹੈ ਤੇ ਥੋੜਾ ਜਿਹਾ ਇੱਥੇ ਆਪਾਂ ਪਾਲਕ ਤੇ ਧਨੀਆ ਲਿਆ ਹੈ ਤੇ ਇਹਨਾਂ ਨੂੰ ਆਪਾਂ ਧੋ ਕੇ ਬਰੀਕ ਕੱਟ ਲਿਆ ਹੈ। ਹੁਣ ਆਪਾਂ ਇੱਕ ਖੁੱਲੇ ਬਰਤਨ ਦੇ ਵਿੱਚ ਵੇਸਣ ਐਡ ਕਰਾਂਗੇ। ਮੈਂ ਇੱਥੇ ਤਿੰਨ ਵੱਡੇ ਚਮਚ ਵੇਸਣ ਦੇ ਲਏ ਹਨ, ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਕਰ ਸਕਦੇ ਹੋ। ਹੁਣ ਆਪਾਂ ਸਾਰੀਆਂ ਸਬਜ਼ੀਆਂ ਇਸ ਦੇ ਵਿੱਚ ਐਡ ਕਰ ਦਵਾਂਗੇ। ਤੁਸੀਂ ਇਸ ਤੋਂ ਇਲਾਵਾ ਹੋਰ ਵੀ ਤੁਹਾਡੇ ਕੋਲ ਸਬਜ਼ੀਆਂ ਹੋਣ ਤੇ ਐਡ ਕਰ ਸਕਦੇ ਹੋ। ਇਹ ਟੇਸਟੀ ਹੋਣ ਦੇ ਨਾਲ ਨਾਲ ਹੈਲਦੀ ਵੀ ਬਹੁਤ ਹੈ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਆਪਾਂ ਬੱਚਿਆਂ ਨੂੰ ਮਾਰਨਿੰਗ ਟਾਈਮ ਦੇ ਵਿੱਚ ਫਟਾਫਟ ਇਹ ਬਣਾ ਕੇ ਦੇ ਸਕਦੇ ਹਾਂ, ਕੁਝ ਵੀ ਟਾਈਮ ਨਹੀਂ ਲੱਗਦਾ। ਤੁਸੀਂ ਜ਼ਰੂਰ ਇਸ ਨੂੰ ਇੱਕ ਵਾਰੀ ਟਰਾਈ ਕਰਿਓ, ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਹਨ। ਹੁਣ ਸਾਰੀਆਂ ਸਬਜ਼ੀਆਂ ਆਪਾਂ ਐਡ ਕਰ ਲਈਆਂ ਹਨ। ਹੁਣ ਇਸ ਦੇ ਵਿੱਚ ਆਪਾਂ ਪਾਲਕ ਧਨੀਆ ਐਡ ਕਰ ਦਵਾਂਗੇ। ਤੇ ਹੁਣ ਇੱਕ ਵਾਰੀ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਹੁਣ ਥੋੜੇ ਜਿਹੇ ਇਸ ਦੇ ਵਿੱਚ ਆਪਾਂ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਮੈਂ ਸਾਬਤ ਜੀਰਾ ਪਾਇਆ ਹੈ, ਇੱਕ ਚੌਥਾਈ ਚਮਚ ਹਲਦੀ ਪਾਵਾਂਗੇ, ਜਿਸ ਦੇ ਨਾਲ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਤੇ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਨਮਕ ਐਡ ਕਰਾਂਗੇ। ਅੱਧਾ ਚਮਚ ਇਸ ਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ ਐਡ ਕਰਾਂਗੇ ਤੇ ਇੱਕ ਚਮਚ ਇੱਥੇ ਮੈਂ ਅਜਵਾਇਨ ਐਡ ਕੀਤੀ ਹੈ, ਜਿਸ ਦੇ ਨਾਲ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ ਤੇ ਹਾਜ਼ਮੇ ਲਈ ਵੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਐਡ ਕਰਕੇ ਇਸ ਦਾ ਸਮੂਥ ਜਿਹਾ ਘੋਲ ਤਿਆਰ ਕਰਾਂਗੇ। ਇਸ ਨੂੰ ਆਪਾਂ ਬਹੁਤ ਜ਼ਿਆਦਾ ਪਤਲਾ ਨਹੀਂ ਕਰਨਾ। ਲੋੜ ਦੇ ਹਿਸਾਬ ਨਾਲ ਜਿੰਨਾ ਜਿੰਨਾ ਆਪਾਂ ਨੂੰ ਪਾਣੀ ਦੀ ਲੋੜ ਹੋਵੇਗੀ, ਉਸ ਹਿਸਾਬ ਨਾਲ ਇਸ ਦੇ ਵਿੱਚ ਆਪਾਂ ਪਾਣੀ ਐਡ ਕਰੀ ਜਾਵਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਿਓ ਤੇ ਆਪਣੇ ਫਰੈਂਡ ਫੈਮਿਲੀਜ਼ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਇਸ ਨੂੰ, ਤਾਂ ਕਿ ਸਾਰੇ ਇਸ ਨੂੰ ਬਣਾਉਣ, ਇੰਜੋਏ ਕਰਨ। ਇਹ ਦੇਖੋ, ਹੁਣ ਆਪਣਾ ਘੋਲ ਬਣ ਕੇ ਤਿਆਰ ਹੋ ਚੁੱਕਾ ਹੈ। ਬਸ ਇੰਨਾ ਕੁ ਹੀ ਆਪਾਂ ਇਸ ਨੂੰ ਪਤਲਾ ਕਰਨਾ ਹੈ, ਬਹੁਤ ਜ਼ਿਆਦਾ ਆਪਾਂ ਪਤਲਾ ਨਹੀਂ ਕਰਨਾ। ਦੂਸਰੀ ਸਾਈਡ ਤੇ ਆਪਾਂ ਤਵਾ ਰੱਖ ਲਿਆ ਹੈ, ਤਵਾ ਆਪਣਾ ਗਰਮ ਹੋ ਚੁੱਕਾ ਹੈ। ਇਸ ਦੇ ਉੱਪਰ ਆਪਾਂ ਦੇਸੀ ਘਿਓ ਲਗਾਵਾਂਗੇ। ਤੁਸੀਂ ਚਾਹੋ ਤਾਂ ਤੇਲ ਵੀ ਲਗਾ ਸਕਦੇ ਹੋ, ਪਰ ਘਿਓ ਦੇ ਨਾਲ ਕੁਝ ਜ਼ਿਆਦਾ ਹੈਲਦੀ ਹੋ ਜਾਂਦੇ ਹਨ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦੇ ਹਨ। ਹੁਣ ਇਸ ਤਰ੍ਹਾਂ ਆਪਾਂ ਚਮਚੇ ਦੇ ਨਾਲ ਇਸ ਤੇ ਘੋਲ ਪਾਵਾਂਗੇ ਤੇ ਥੋੜਾ ਥੋੜਾ ਇਸ ਨੂੰ ਫੈਲਾਈ ਜਾਵਾਂਗੇ ਤੇ ਇਸ ਤਰ੍ਹਾਂ ਹੌਲੀ ਹੌਲੀ ਚਮਚੇ ਦੇ ਨਾਲ ਇਸ ਨੂੰ ਫੈਲਾ ਕੇ ਆਪਾਂ ਪਤਲਾ ਕਰ ਲਵਾਂਗੇ।
ਹੁਣ ਇਸ ਨੂੰ ਥੋੜੇ ਟਾਈਮ ਦੇ ਲਈ ਇਸੇ ਤਰ੍ਹਾਂ ਪੱਕਣ ਦੇਵਾਂਗੇ। ਜਦੋਂ ਥੋੜਾ ਜਿਹਾ ਪੱਕ ਗਿਆ ਤੇ ਫਿਰ ਆਪਾਂ ਇਸ ਨੂੰ ਹੌਲੀ ਹੌਲੀ ਕੰਡਿਆਂ ਤੋਂ ਉਠਾ ਕੇ ਤੇ ਪਲਟ ਦਵਾਂਗੇ। ਇਹ ਦੇਖੋ ਕਿੰਨਾ ਵਧੀਆ ਇੱਕ ਸਾਈਡ ਤੋਂ ਆਪਣਾ ਚਿੱਲਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਥੋੜਾ ਜਿਹਾ ਆਪਾਂ ਸਾਈਡਾਂ ਤੇ ਘਿਓ ਫਿਰ ਫੈਲਾ ਦੇਵਾਂਗੇ ਤੇ ਇਸ ਨੂੰ ਥੋੜੇ ਟਾਈਮ ਮਗਰੋਂ ਸਾਈਡ ਇਸ ਦੀ ਆਪਾਂ ਫਿਰ ਬਦਲ ਦੇਵਾਂਗੇ। ਇਹ ਦੇਖੋ ਆਪਣਾ ਚਿੱਲਾ ਦੋਨਾਂ ਸਾਈਡਾਂ ਤੋਂ ਕਿੰਨਾ ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸੇ ਤਰ੍ਹਾਂ ਆਪਾਂ ਬਾਕੀ ਚਿੱਲੇ ਵੀ ਬਣਾ ਕੇ ਤਿਆਰ ਕਰ ਲਵਾਂਗੇ। ਜਦੋਂ ਵੀ ਆਪਾਂ ਚਿੱਲਾ ਤਵੇ ਤੇ ਪਾਉਣਾ ਹੈ ਤੇ ਘਿਓ ਜ਼ਰੂਰ ਲਗਾ ਲੈਣਾ ਹੈ, ਜਿਸ ਦੇ ਨਾਲ ਚਿੱਲਾ ਆਪਣਾ ਤਵੇ ਦੇ ਨਾਲ ਚਿਪਕੇਗਾ ਨਹੀਂ। ਤੇ ਥੋੜਾ ਜਿਹਾ ਘਿਓ ਆਪਾਂ ਚਿੱਲੇ ਦੇ ਉੱਪਰਲੀ ਸਾਈਡ ਤੇ ਵੀ ਚਮਚੇ ਦੇ ਨਾਲ ਪਾ ਦੇਵਾਂਗੇ, ਜਿਸ ਦੇ ਨਾਲ ਚਿੱਲਾ ਜਦੋਂ ਆਪਾਂ ਇਸ ਦੀ ਸਾਈਡ ਪਲਟਾਂਗੇ ਤੇ ਦੂਸਰੀ ਸਾਈਡ ਤੋਂ ਵੀ ਇਹ ਬਿਲਕੁਲ ਵੀ ਤਵੇ ਦੇ ਨਾਲ ਚਿਪਕੇਗਾ ਨਹੀਂ ਤੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਜਾਵੇਗਾ। ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਸ ਤਰ੍ਹਾਂ ਇਸ ਨੂੰ ਆਪਾਂ ਥਲ ਸਕਦੇ ਹਾਂ। ਦੇਖੋ ਕਿੰਨਾ ਈਜ਼ੀ ਤਰੀਕੇ ਦੇ ਨਾਲ ਆਪਾਂ ਇਸ ਨੂੰ ਥਲ ਲਿਆ ਹੈ ਤੇ ਦੇਖੋ ਇਹ ਕਿੰਨਾ ਵਧੀਆ ਚਿੱਲਾ ਬਣ ਕੇ ਆਪਣਾ ਤਿਆਰ ਹੋ ਚੁੱਕਾ ਹੈ। ਲਓ ਜੀ, ਆਪਣੇ ਸਾਰੇ ਚਿੱਲੇ ਬਣ ਕੇ ਤਿਆਰ ਹੋ ਚੁੱਕੇ ਹਨ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਬੱਚਿਆਂ ਦਾ ਟਿਫਨ ਪੈਕ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਦੋ ਚਿੱਲੇ ਲਵਾਂਗੇ, ਉਹਨਾਂ ਨੂੰ ਆਪਾਂ ਬਟਰ ਪੇਪਰ ਦੇ ਵਿੱਚ ਪਾ ਕੇ ਰੱਖ ਦਵਾਂਗੇ। ਬੱਚਿਆਂ ਨੂੰ ਇਹ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਹਨ। ਤੁਸੀਂ ਜ਼ਰੂਰ ਇਸ ਰੈਸਪੀ ਨੂੰ ਇੱਕ ਵਾਰੀ ਟਰਾਈ ਕਰਿਓ, ਤੁਹਾਡੇ ਬੱਚੇ ਵੀ ਬਹੁਤ ਖੁਸ਼ ਹੋ ਕੇ ਇਸ ਨੂੰ ਖਾਣਗੇ। ਦੇਖੋ ਕਿੰਨੇ ਸੌਫਟ ਚਿੱਲੇ ਬਣ ਕੇ ਤਿਆਰ ਹੋ ਚੁੱਕੇ ਹਨ। ਕੋਈ ਦੇਖ ਕੇ ਕਹਿ ਨਹੀਂ ਸਕਦਾ ਕਿ ਇਹ ਚਿੱਲੇ ਹਨ, ਇਸ ਦਾ ਭੁਲੇਖਾ ਪੈਂਦਾ ਹੈ ਜਿਸ ਤਰ੍ਹਾਂ ਆਪਾਂ ਆਮਲੇਟ ਬਣਾ ਕੇ ਤਿਆਰ ਕੀਤੀ ਹੈ। ਹੁਣ ਆਪਾਂ ਦੋ ਚਿੱਲੇ ਰੱਖ ਦਿੱਤੇ ਹਨ। ਨਾਲ ਹੁਣ ਇਸ ਦੇ ਵਿੱਚ ਆਪਾਂ ਬੱਚਿਆਂ ਨੂੰ ਦਵਾਂਗੇ ਥੋੜੀ ਜਿਹੀ ਸੌਸ ਕੈਚਅਪ, ਜਿਸ ਦੇ ਨਾਲ ਇਹ ਬੱਚੇ ਖੁਸ਼ ਹੋ ਕੇ ਖਾ ਲੈਣਗੇ ਤੇ ਟਿਫਨ ਆਪਣਾ ਬਿਲਕੁਲ ਫਿਨਿਸ਼ ਹੋ ਕੇ ਆਵੇਗਾ। ਹੁਣ ਇੱਥੇ ਆਪਾਂ ਨਾਲ ਦਵਾਂਗੇ ਫਰੂਟ। ਫਰੂਟ ਦੇ ਵਿੱਚ ਮੈਂ ਐਪਲ ਦੇਣ ਲੱਗੀ ਹਾਂ। ਤੁਸੀਂ ਕੋਈ ਵੀ ਬੱਚਿਆਂ ਨੂੰ ਉਹਨਾਂ ਦੇ ਪਸੰਦ ਦਾ ਫਰੂਟ ਦੇ ਸਕਦੇ ਹੋ। ਤੇ ਕੁਛ ਹੁਣ ਆਪਾਂ ਨਾਲ ਇਹਨਾਂ ਨੂੰ ਦਵਾਂਗੇ ਡਰਾਈ ਫਰੂਟ। ਇਸ ਦੇ ਵਿੱਚ ਮੈਂ ਕਿਸ਼ਮਿਸ਼, ਜਿਹੜੀ ਕਿ ਰਾਤ ਨੂੰ ਮੈਂ ਸੋਕ ਕਰ ਲੈਂਦੀ ਹਾਂ, ਉਹ ਦਵਾਂਗੇ ਤੇ ਨਾਲ ਕੁਛ ਆਪਾਂ ਇਹਨਾਂ ਨੂੰ ਬਦਾਮ ਦੇ ਦਵਾਂਗੇ। ਤੇ ਇਹ ਆਪਣਾ ਬਹੁਤ ਹੀ ਵਧੀਆ ਪਰਫੈਕਟ ਹੈਲਦੀ ਟਿਫਨ ਬਣ ਕੇ ਤਿਆਰ ਹੋ ਚੁੱਕਾ ਹੈ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਕਿੱਦਾਂ ਦਾ ਲੱਗਾ। ਤੇ ਇਸੇ ਤਰ੍ਹਾਂ ਆਪਾਂ ਨੈਕਸਟ ਹੋਰ ਵੀ ਤੁਹਾਡੇ ਨਾਲ ਲੰਚ ਬਾਕਸ ਦੀਆਂ ਰੈਸਪੀਜ਼ ਲੈ ਕੇ ਆਵਾਂਗੇ, ਜੋ ਕਿ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਆਪਾਂ ਮਾਰਨਿੰਗ ਦੇ ਵਿੱਚ ਤਿਆਰ ਕਰ ਸਕਾਂਗੇ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।